ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਪੰਜਵੇਂ ਕਾਂਡ ਦਾ 10ਵਾਂ ਭਾਗ ਬਾਹਾਂ ਪਕੜ ਗੁਰ ਕਾਢਿਆ, 11ਵਾਂ ਭਾਗ ਗਹਿ ਭੁਜਾ ਲੀਨੇ RAM ਦੀਨੇ, 12ਵਾਂ ਭਾਗ ਕਰ ਗਹਿ ਲੇਹੁ ਓੜ ਨਿਬਹਾਵੈ ਅਤੇ 13ਵਾਂ ਭਾਗ ਤੁਚਾ ਚਮੜੀ, ਕਲੇਜਾ, ਉਦਰ ਅਥਵਾ ਪੇਟ ਢਿੱਡ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਾਂ ਪਕੜ ਗੁਰ ਕਾਢਿਆ। ਸਤਿਗੁਰੂ ਪਰਮੇਸ਼ਰ ਜੀ ਇਸ ਜੀਵ ਤੇ ਦਿਆਲ ਹੋ ਜਾਣ, ਉਸ ਭਾਗਾਂ ਵਾਲੇ ਮਨੁੱਖ ਨੂੰ ਬਾਂਹ ਤੋਂ ਅਥਵਾ ਭੁਜਾ ਤੋਂ ਫੜ ਕੇ, ਉਂਗਲੀ ਤੋਂ ਕਰ ਅਥਵਾ ਹੱਥ ਤੋਂ ਫੜ ਕੇ ਸੰਸਾਰ ਸਮੁੰਦਰ ਵਿੱਚੋਂ ਪਾਰ ਕਰ ਦਿੰਦੇ ਹਨ। ਦਇਆ ਹਰ ਪ੍ਰਭ ਧਾਰੋ, ਪਾਖਣ ਹਮ ਤਾਰੋ, ਕੱਢ ਲੇਵੋ ਸ਼ਬਦ ਸੁਭਾਏ ਜੀਓ। ਮੋਹਿ ਚੀਕੜ ਫਾਥੇ ਨਿਗਰਤ ਹਮ ਜਾਤੇ, ਹਰ ਬਾਹਾਂ ਪ੍ਰਭੂ ਪਕਰਾਏ ਜੀਓ। ਪ੍ਰਭ ਬਾਹਾਂ ਪਕਰਾਈ ਊਤਮ ਮਤ ਪਾਈ, ਗੁਰ ਚਰਣੀ ਜਨ ਲਾਗਾ। ਹਰ ਹਰ ਨਾਮ ਜਪਿਆ ਆਰਾਧਿਆ, ਮੁਖ ਮਸਤਕ ਭਾਗ ਸੁਭਾਗਾ। ਜਨ ਨਾਨਕ ਹਰ ਕਿਰਪਾ ਧਾਰੀ, ਮਨ ਹਰ ਹਰ ਮੀਠਾ ਲਾਏ ਜੀਓ। ਹਰ ਦਇਆ ਪ੍ਰਭ ਧਾਰੋ, ਪਾਖਣ ਹਮ ਤਾਰੋ, ਕੱਢ ਲੇਵੋ ਸ਼ਬਦ ਸੁਭਾਏ ਜੀਓ। ਪੰਨਾ 446। ਅਰਥ: ਹੇ ਹਰੀ, ਹੇ ਪ੍ਰਭੂ, ਮਿਹਰ ਕਰ, ਸਾਨੂੰ ਕਠੋਰ ਦਿਲਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਗੁਰੂ ਦੇ ਸ਼ਬਦ ਵਿੱਚ ਜੋੜ ਕੇ, ਆਪਣੇ ਪ੍ਰੇਮ ਵਿੱਚ ਜੋੜ ਕੇ ਸਾਨੂੰ ਮੋਹ ਦੇ ਚਿੱਕੜ ਵਿੱਚੋਂ ਕੱਢ ਲੈ। ਹੇ ਹਰੀ, ਅਸੀਂ ਮਾਇਆ ਦੇ ਮੋਹ ਦੇ ਚਿੱਕੜ ਵਿੱਚ ਫਸੇ ਹੋਏ ਹਾਂ। ਆਤਮਿਕ ਜੀਵਨ ਵੱਲੋਂ ਅਸੀਂ ਡਿੱਗੇ ਜਾ ਰਹੇ ਹਾਂ। ਹੇ ਪ੍ਰਭੂ, ਸਾਨੂੰ ਆਪਣੀ ਬਾਂਹ ਫੜਾ। ਹੇ ਭਾਈ, ਜਿਸ ਮਨੁੱਖ ਨੂੰ ਪ੍ਰਭੂ ਨੇ ਆਪਣੀ ਬਾਂਹ ਫੜਾ ਦਿੱਤੀ, ਉਸ ਨੇ ਸ੍ਰੇਸ਼ਟ ਮੱਤ ਪ੍ਰਾਪਤ ਕਰ ਲਈ। ਉਹ ਮਨੁੱਖ ਗੁਰੂ ਦੀ ਸ਼ਰਨ ਜਾ ਪਿਆ। ਉਹ ਮਨੁੱਖ ਹਰ ਵੇਲੇ ਪਰਮਾਤਮਾ ਦਾ ਨਾਮ ਜਪਣ ਲੱਗ ਪਿਆ, ਹਰ ਨਾਮ ਸਿਮਰਨ ਲੱਗ ਪਿਆ। ਉਸ ਦੇ ਮੂੰਹ ਉੱਤੇ, ਉਸ ਦੇ ਮੱਥੇ ਉੱਤੇ ਚੰਗੇ ਭਾਗ ਜਾਗ ਪਏ। ਹੇ ਦਾਸ ਨਾਨਕ, ਆਖ, ਜਿਸ ਮਨੁੱਖ ਉੱਤੇ ਪ੍ਰਭੂ ਨੇ ਮਿਹਰ ਕੀਤੀ, ਉਸ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ ਹੈ। ਹੇ ਹਰੀ, ਹੇ ਪ੍ਰਭੂ, ਮਿਹਰ ਕਰ, ਸਾਨੂੰ ਕਠੋਰ ਦਿਲਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਗੁਰੂ ਦੇ ਸ਼ਬਦ ਵਿੱਚ ਜੋੜ ਕੇ, ਆਪਣੇ ਪ੍ਰੇਮ ਵਿੱਚ ਜੋੜ ਕੇ ਸਾਨੂੰ ਮੋਹ ਦੇ ਚਿੱਕੜ ਵਿੱਚੋਂ ਕੱਢ ਲੈ। ਇੱਕ ਤਿਲ ਪ੍ਰਭੂ ਨਾ ਵਿਸਰੈ, ਜਿਨ ਸਭ ਕਿਛ ਦੀਨਾ RAM। ਬਡਭਾਗੀ ਮੇਲਾਵੜਾ, ਗੁਰਮੁਖ ਪਿਰ ਚੀਨਾ RAM। ਬਾਹਾਂ ਪਕੜ ਤਮ ਤੇ ਕਾਢਿਆ, ਕਰ ਆਪਣਾ ਲੀਨਾ RAM। ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਸੀਨਾ RAM। ਪੰਨਾ 848। ਅਰਥ: ਹੇ ਭਾਈ, ਜਿਸ ਪ੍ਰਭੂ ਨੇ ਹਰੇਕ ਪਦਾਰਥ ਦਿੱਤਾ ਹੈ, ਉਸ ਨੂੰ ਰਤਾ ਭਰ ਸਮੇਂ ਲਈ ਵੀ ਭੁੱਲਣਾ ਨਹੀਂ ਚਾਹੀਦਾ, ਪਰ ਉਸ ਨਾਲ ਮਿਲਾਪ ਵੱਡੇ ਭਾਗਾਂ ਨਾਲ ਹੀ ਹੁੰਦਾ ਹੈ।
ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਸ ਪ੍ਰਭੂ ਪਤੀ ਨਾਲ ਡੂੰਘੀ ਸਾਂਝ ਪਾਉਂਦਾ ਹੈ। ਸਾਂਝ ਪਾਉਣ ਵਾਲੇ ਦੀ ਬਾਂਹ ਫੜ ਕੇ ਉਸ ਮਾਇਆ ਦੇ ਮੋਹ ਹਨੇਰੇ ਵਿੱਚੋਂ ਕੱਢ ਲੈਂਦਾ ਹੈ ਅਤੇ ਉਸ ਨੂੰ ਆਪਣਾ ਬਣਾ ਲੈਂਦਾ ਹੈ। ਹੇ ਨਾਨਕ, ਪਰਮਾਤਮਾ ਦਾ ਨਾਮ ਜਪਿਆਂ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਨਾਮ ਜਪਣ ਵਾਲੇ ਦਾ ਮਨ ਹਿਰਦਾ ਠੰਡਾ ਠਾਰ ਰਹਿੰਦਾ ਹੈ। ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰਬੇ ਨਾ ਜਾਣੋ, ਬਾਪ ਬੀਠਲਾ ਬਾਂਹ ਦੇ। ਪੰਨਾ 873। ਅਰਥ, ਹੇ ਮੇਰੇ RAM, ਮੈਨੂੰ ਸੰਸਾਰ ਸਮੁੰਦਰ ਤੋਂ ਤਾਰ ਲੈ, ਬਚਾ ਲੈ। ਹੇ ਮੇਰੇ ਪਿਤਾ ਪ੍ਰਭੂ, ਮੈਨੂੰ ਆਪਣੀ ਬਾਂਹ ਫੜਾ, ਮੈਂ ਤੇਰਾ ਅਣਜਾਣ ਸੇਵਕ ਹਾਂ, ਮੈਂ ਤਰਨਾ ਨਹੀਂ ਜਾਣਦਾ ਰਹਾਉ। ਨਾਨਕ ਪੂਜਾ ਹੈ ਬਹੁ ਬਿਧ ਖੋਜੀ, ਸਾ ਪੂਜਾ ਜੇ ਹਰ ਭਾਵਸ। ਮਾਟੀ ਕੀ ਇਹ ਪੁੱਤਰੀ ਜੋਰੀ, ਕਿਆ ਇਹ ਕਰਮ ਕਮਾਸ। ਪ੍ਰਭ ਬਾਹ ਪਕਰ ਜਿਸ ਮਾਰਗ ਪਾਵੋ, ਸੋ ਤੁਧ ਜੰਤ ਮਿਲਾਸ। ਪੰਨਾ 1304। ਭਾਗ 11ਵਾਂ, ਗਹਿ ਭੁਜਾ ਲੀਨੇ RAM ਦੀਨੇ। ਸੰਸਾਰ ਵਿਖਿਆ ਕੂਪ, ਤਮ ਅਗਿਆਨ ਮੋਹਤ ਕੂਪ। ਗਹਿ ਭੁਜਾ ਪ੍ਰਭ ਜੀ ਲੇਹੁ, ਹਰ ਨਾਮ ਆਪਣਾ ਦੇਹੁ। ਪ੍ਰਭ ਤੁਝ ਬਿਨਾ ਨਹੀਂ ਠਾਉ, ਨਾਨਕ ਬਲ ਬਲ ਜਾਉ। ਪੰਨਾ 838। ਅਰਥ, ਹੇ ਗਰੀਬਾਂ ਦੇ ਖਸਮ, ਹੇ ਦਇਆ ਦੇ ਸੋਮੇ, ਮੇਰੇ ਸੁਆਮੀ, ਹੇ ਦੀਨਾਨਾਥ, ਹੇ ਦਿਆਲ, ਮੈਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਰਹਾਉ। ਹੇ ਨਾਨਕ, ਪ੍ਰਭੂ ਦਾ ਨਾਮ ਸਿਮਰਿਆ ਕਰ ਅਤੇ ਬੇਨਤੀ ਕਰਿਆ ਕਰ, ਹੇ ਪ੍ਰਭੂ, ਮੇਰਾ ਜਨਮ ਮਰਨ ਦਾ ਗੇੜ ਮੁਕਾ ਦੇ। ਮੈਂ ਹੋਰ ਪਾਸਿਆਂ ਵੱਲੋਂ ਆਸ ਲਾ ਕੇ ਤੇਰੇ ਦਰ ਤੇ ਆ ਡਿੱਗਾ ਹਾਂ। ਮਿਹਰ ਕਰ, ਤੇਰੇ ਸੰਤ ਜਨਾਂ ਦੇ ਚਰਨ ਫੜ ਕੇ, ਤੇਰੇ ਸੰਤ ਜਨਾਂ ਦਾ ਪੱਲਾ ਫੜ ਕੇ ਮੇਰੇ ਮਨ ਨੂੰ ਹੇ ਹਰੀ ਤੇਰਾ ਪਿਆਰ ਮਿੱਠਾ ਲੱਗਦਾ ਰਹੇ। ਮਿਹਰ ਕਰਕੇ ਮੈਨੂੰ ਆਪਣੇ ਲੜ ਲਾ ਲੈ। ਹੇ ਨਾਨਕ, ਪ੍ਰਭੂ ਦੇ ਦਰ ਤੇ ਅਰਦਾਸ ਕਰ ਤੇ ਆਖ, ਹੇ ਪ੍ਰਭੂ, ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਤੈਥੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ ਹੈ। ਹੇ ਪ੍ਰਭੂ, ਮੈਨੂੰ ਆਪਣਾ ਨਾਮ ਬਖਸ਼। ਇਹ ਜਗਤ ਮਾਇਆ ਦੇ ਮੋਹ ਦਾ ਖੂਹ ਹੈ। ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਘੁੱਪ ਹਨੇਰਾ ਮੈਨੂੰ ਮੋਹ ਰਿਹਾ ਹੈ। ਮੇਰੀ ਬਾਂਹ ਫੜ ਕੇ ਮੈਨੂੰ ਬਚਾ ਲੈ। ਗਹਿ ਭੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸ਼ਰਨ ਅਨਾਥ ਆਇਓ, ਨਾਨਕ ਹਰ ਸੰਗ ਚਲੀ। ਪੰਨਾ 1121। ਅਰਥ, ਹੇ ਨਾਨਕ, ਆਖ, ਹੇ ਭਾਈ, ਪ੍ਰਭੂ ਆਪਣੇ ਜਿਸ ਦਾਸ ਨੂੰ ਉਸ ਦੀ ਬਾਂਹ ਫੜ ਕੇ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਉਸ ਦੀ ਜਿੰਦ ਪ੍ਰਭੂ ਦੀ ਜੋਤ ਵਿੱਚ ਲੀਨ ਹੋ ਜਾਂਦੀ ਹੈ। ਜਿਹੜਾ ਅਨਾਥ ਪ੍ਰਾਣੀ ਵੀ ਪ੍ਰਭੂ ਦੇ ਚਰਨਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਉਹ ਪ੍ਰਾਣੀ ਪ੍ਰਭੂ ਦੀ ਯਾਦ ਵਿੱਚ ਹੀ ਜੀਵਨ ਰਾਹ ਉੱਤੇ ਤੁਰਦਾ ਹੈ। ਅੰਤ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ, ਗੁਰਮੁਖ ਨਾਮ ਲਿਆ, ਜੋਤੀ ਜੋਤ ਰਲੇ। ਹਰ ਨਾਮ ਸਿਮਰਤ ਮਿਟੇ ਕਿਲਬਿਖ, ਬੁੱਝੀ ਤਪਤ ਅਗਾਨਿਆ, ਗਹਿ ਭੁਜਾ ਲੀਨੇ ਦਇਆ ਕੀਨੇ, ਆਪਣੇ ਕਰ ਮਾਨਿਆ। ਲੈ ਅੰਕ ਲਾਏ ਹਰ ਮਿਲਾਏ, ਜਨਮ ਮਰਣਾ ਦੁਖ ਜਲੇ, ਬਿਨਵੰਤ ਨਾਨਕ ਦਇਆ ਧਾਰੀ, ਮੇਲ ਲੀਨੇ ਇਕ ਪਲੇ। ਪੰਨਾ 705। ਅਰਥ, ਹੇ ਭਾਈ, ਗੁਰੂ ਦੀ ਸੰਗਤ ਵਿੱਚ ਮਿਲ ਕੇ ਹੁਣ ਮੇਰਾ ਮਨ ਮਾਇਆ ਦੇ ਮੋਹ ਤੋਂ ਸੁਤੰਤਰ ਹੋ ਗਿਆ ਹੈ। ਜਿਨ੍ਹਾਂ ਨੇ ਵੀ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਹਨਾਂ ਦੀ ਜਿੰਦ ਪਰਮਾਤਮਾ ਦੀ ਜੋਤੀ ਵਿੱਚ ਲੀਨ ਰਹਿੰਦੀ ਹੈ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਿਆਂ ਸਾਰੇ ਪਾਪ ਮਿਟ ਜਾਂਦੇ ਹਨ, ਵਿਕਾਰਾਂ ਦੀ ਸੜਨ ਮੁੱਕ ਜਾਂਦੀ ਹੈ, ਮਨ ਮਾਇਆ ਵੱਲੋਂ ਰੱਜ ਜਾਂਦਾ ਹੈ। ਜਿਨ੍ਹਾਂ ਉੱਤੇ ਪ੍ਰਭੂ ਦਇਆ ਕਰਦਾ ਹੈ, ਜਿਨ੍ਹਾਂ ਦੀ ਬਾਂਹ ਫੜ ਕੇ ਆਪਣੇ ਬਣਾ ਲੈਂਦਾ ਹੈ ਤੇ ਆਦਰ ਦਿੰਦਾ ਹੈ, ਜਿਨ੍ਹਾਂ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ, ਉਹਨਾਂ ਦੇ ਜਨਮ ਮਰਨ ਦੇ ਸਾਰੇ ਦੁੱਖ ਸੜ ਕੇ ਸੁਆਹ ਹੋ ਜਾਂਦੇ ਹਨ। ਨਾਨਕ ਬੇਨਤੀ ਕਰਦਾ ਹੈ, ਹੇ ਭਾਈ, ਜਿਨ੍ਹਾਂ ਉੱਤੇ ਪ੍ਰਭੂ ਮਿਹਰ ਕਰਦਾ ਹੈ, ਉਹਨਾਂ ਨੂੰ ਇੱਕ ਪਲ ਵਿੱਚ ਆਪਣੇ ਨਾਲ ਮਿਲਾ ਲੈਂਦਾ ਹੈ। ਵੱਧ ਸੁਖ ਰੈਣੜੀਏ ਪ੍ਰੇ ਪ੍ਰੇਮ ਲਗਾ, ਘਟ ਦੁਖ ਨੀਂਦੜੀਏ ਪਰਸੋਂ ਸਦਾ ਪਗਾ, ਪਗ ਧੂਰ ਬਾਛੋਂ ਸਦਾ ਜਾਚੋਂ, ਨਾਮ ਰਸ ਬੈਰਾਗਨੀ, ਪ੍ਰੇ ਰੰਗ ਰਾਤੀ ਸਹਿਜ ਮਾਤੀ, ਮਹਾ ਦੁਰਮਤ ਤਿਆਗਣੀ, ਗਹਿ ਭੁਜਾ ਲੀਨੀ ਪ੍ਰੇਮ ਭੀਨੀ, ਮਿਲਨ ਪ੍ਰੀਤਮ ਸੱਚ ਮੱਗਾ, ਬਿਨਵੰਤ ਨਾਨਕ ਧਾਰ ਕਿਰਪਾ, ਰਹੂੰ ਚਰਣਾ ਸੰਗ ਲੱਗਾ। ਪੰਨਾ 544। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਹਾਂ ਕੋ ਕੀਜੈ, ਜੇ ਆਤਮ ਕੋ ਸੁਖ ਸੁਖ ਨਿਤ ਲੋੜੋ, ਤਾਂ ਸਤਿਗੁਰ ਸ਼ਰਨ ਪਵੀਜੈ। ਪੰਨਾ 1326। 12ਵਾਂ ਭਾਗ ਕਰਗੇ ਲਿਹੋ ਓੜ ਨਿਭਾਵੈ। ਰੰਚਕ ਰੇਤ ਖੇਤ ਤਨ ਨਿਰਮਤ, ਦੁਰਲਭ ਦੇਹ ਸਵਾਰ ਧਰੀ, ਖਾਨ ਪਾਨ ਸੋਧੇ ਸੁਖ ਭੁੰਚਤ, ਸੰਕਟ ਕਾਟ ਬਿਪਤ ਹਰੀ। ਮਾਤ ਪਿਤਾ ਭਾਈ ਅਰ ਬੰਧਪ, ਬੂਝਨ ਕੀ ਸਭ ਸੂਝ ਪਰੀ, ਵਰਧਮਾਨ ਹੋਵਤ ਦਿਨ ਪ੍ਰਤ ਨਿਤ, ਆਵਤ ਨਿਕਟ ਬਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਕਰੀ, ਕਰਗੇ ਲਿਹੋ ਕਿਰਪਾਲ ਕਿਰਪਾ ਨਿਧ, ਨਾਨਕ ਕਾਟ ਭਰਮ ਭਰੀ। ਪੰਨਾ 1387। ਅਰਥ, ਹੇ ਜੀਵ, ਪਰਮਾਤਮਾ ਨੇ ਪਿਤਾ ਦਾ ਰਤਾ ਕੋ ਬੀਰਜ ਮਾਂ ਦੇ ਪੇਟ ਰੂਪ ਖੇਤ ਵਿੱਚ ਨਿੰਮਿਆ ਤੇ ਤੇਰਾ ਅਮੋਲਕ ਮਨੁੱਖਾ ਸਰੀਰ ਸਜਾ ਕੇ ਰੱਖ ਦਿੱਤਾ। ਉਸ ਨੇ ਤੈਨੂੰ ਖਾਣ ਪੀਣ ਦੇ ਪਦਾਰਥ, ਮਹਿਲ ਮਾੜੀਆਂ ਤੇ ਮਾਨਣ ਨੂੰ ਸੁੱਖ ਬਖਸ਼ੇ, ਸੰਕਟ ਕੱਟ ਕੇ ਤੇਰੀ ਬਿਪਤਾ ਦੂਰ ਕੀਤੀ। ਪਰਮਾਤਮਾ ਦੀ ਮਿਹਰ ਨਾਲ ਤਦੋਂ ਮਾਂ ਪਿਓ, ਭਰਾ ਤੇ ਸਾਕ ਸੈਨ ਪਛਾਣਨ ਦੀ ਤੇਰੇ ਅੰਦਰ ਸੂਝ ਪੈ ਗਈ। ਦਿਨੋਂ ਦਿਨ ਸਦਾ ਤੇਰਾ ਸਰੀਰ ਵੱਧ ਫੁੱਲ ਰਿਹਾ ਹੈ ਤੇ ਡਰਾਉਣਾ ਬੁਢੇਪਾ ਨੇੜੇ ਆ ਰਿਹਾ ਹੈ। ਹੇ ਗੁਣਾਂ ਤੋਂ ਸੱਖਣੇ ਕੰਗਾਲੇ, ਮਾਇਆ ਦੇ ਕੀੜੇ, ਇੱਕ ਘੜੀ ਤਾਂ ਉਸ ਮਾਲਕ ਨੂੰ ਯਾਦ ਕਰ ਜਿਸ ਨੇ ਤੇਰੇ ਉੱਤੇ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਹਨ।
ਭੁਜ ਬਲਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹ ਅੰਗੁਰੀਆ। ਰਹਾਉ। ਸਰਵਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟਤ ਪਿੰਗੁਰੀਆ। ਦੀਨਾਨਾਥ ਅਨਾਥ ਕਰੁਣਾ ਮੈਂ, ਸਾਜਨ ਮੀਤ ਪਿਤਾ ਮਹਤਰੀਆ। ਚਰਨ ਕਮਲ ਹਿਰਦੇ ਗਹਿ ਨਾਨਕ, ਪੈ ਸਾਗਰ ਸੰਤ ਪਾਰ ਉਤਰੀਆ। ਪੰਨਾ 203। ਅਰਥ, ਹੇ ਬਲੀ ਬਾਹਾਂ ਵਾਲੇ ਸੂਰਮੇ ਪ੍ਰਭੂ, ਹੇ ਸੁੱਖਾਂ ਦੇ ਸਮੁੰਦਰ ਪਾਰ ਬ੍ਰਹਮ, ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਟੋਏ ਵਿੱਚ ਡਿੱਗਦੇ ਦੀ ਮੇਰੀ ਉਂਗਲ ਫੜ ਲੈ ਰਹਾਉ। ਹੇ ਪ੍ਰਭੂ, ਮੇਰੇ ਕੰਨ ਵਿੱਚ ਤੇਰੀ ਸਿਫਤ ਸਲਾਹ ਸੁਣਨ ਦੀ ਸੁਰਤ ਸੂਝ ਨਹੀਂ, ਮੇਰੀਆਂ ਅੱਖਾਂ ਅਜਿਹੀਆਂ ਸੋਹਣੀਆਂ ਨਹੀਂ ਕਿ ਹਰ ਥਾਂ ਤੇਰਾ ਦੀਦਾਰ ਕਰ ਸਕਣ। ਮੈਂ ਪਿੰਗਲਾ ਹੋ ਚੁੱਕਾ ਹਾਂ ਤੇ ਦੁਖੀ ਹੋ ਕੇ ਤੇਰੇ ਦਰ ਤੇ ਪੁਕਾਰ ਕਰਦਾ ਹਾਂ, ਮੈਨੂੰ ਵਿਕਾਰਾਂ ਦੇ ਟੋਏ ਵਿੱਚੋਂ ਬਚਾ ਲੈ। ਗੁਰੂ ਨਾਨਕ ਜੀ, ਹੇ ਗਰੀਬਾਂ ਦੇ ਖਸਮ, ਹੇ ਯਤੀਮਾਂ ਉੱਤੇ ਤਰਸ ਕਰਨ ਵਾਲੇ ਹੋ ਸੱਜਣ, ਹੇ ਮਿੱਤਰ ਪ੍ਰਭੂ, ਹੇ ਮੇਰੇ ਪਿਤਾ ਪ੍ਰਭੂ, ਤੇਰੇ ਸੰਤ ਤੇਰੇ ਸੋਹਣੇ ਚਰਨ ਆਪਣੇ ਹਿਰਦੇ ਵਿੱਚ ਰੱਖ ਕੇ, ਭਾਵ ਆਪਾ ਭਾਵ ਮਿਟਾ ਕੇ, ਅਤਿਅੰਤ ਨਿਮਰ ਮਨ ਵਿੱਚ ਤੇਰੀ ਯਾਦ ਸਦਾ ਵਸਾਈ ਰੱਖ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਦੇ ਹਨ। ਮਿਹਰ ਕਰ, ਮੈਨੂੰ ਹੰਕਾਰ ਰਹਿਤ ਅਜਿਹੇ ਹਿਰਦੇ ਦੀ ਬਖਸ਼ਿਸ਼ ਕਰ ਜਿਸ ਵਿੱਚ ਸਦਾ ਤੇਰਾ ਪਿਆਰ ਵਸਿਆ ਰਹੇ। ਗੁਰ ਪੂਰਾ ਭੇਟਿਓ ਵਡਭਾਗੀ, ਜਾ ਕੋ ਅੰਤ ਨਾ ਪਾਰਾਵਾਰਾ, ਕਰ ਗਏ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਪੰਨਾ 717। ਅਰਥ, ਹੇ ਭਾਈ, ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਸ ਦੀ ਹਸਤੀ ਦਾ ਉਰਲਾ ਪਾਰਲਾ ਬੰਨਾ ਨਹੀਂ ਲੱਭ ਸਕਦਾ, ਉਹ ਪਰਮਾਤਮਾ ਆਪਣੇ ਉਸ ਸੇਵਕ ਨੂੰ ਉਸ ਦਾ ਹੱਥ ਫੜ ਕੇ ਵਿਹੁਲੇ ਸੰਸਾਰ ਸਮੁੰਦਰ ਵਿੱਚੋਂ ਬਾਹਰ ਕੱਢ ਲੈਂਦਾ ਹੈ, ਜਿਸ ਸੇਵਕ ਨੂੰ ਵੱਡੀ ਕਿਸਮਤ ਨਾਲ ਪੂਰਾ ਗੁਰੂ ਮਿਲ ਪੈਂਦਾ ਹੈ। ਛਾਤੀ ਸੀਤਲ ਮਨ ਤਨ ਠੰਡਾ, ਜਨਮ ਮਰਨ ਕੀ ਮਿਟਵੀ ਡੰਝਾ, ਕਰ ਗਏ ਕਾਢ ਲੀਨੇ ਪ੍ਰਭ ਆਪਣੇ, ਅਮਿਓ ਧਾਰ ਦ੍ਰਿਸ਼ਟੰਗਨਾ। ਪੰਨਾ 1080। ਹੇ ਭਾਈ, ਆਤਮਿਕ ਜੀਵਨ ਦੇਣ ਵਾਲੀ ਨਿਗਾਹ ਕਰਕੇ ਪਿਆਰੇ ਪ੍ਰਭੂ ਨੇ ਜਿਨ੍ਹਾਂ ਵਡਭਾਗੀਆਂ ਨੂੰ ਉਹਨਾਂ ਦਾ ਹੱਥ ਫੜ ਕੇ ਸੰਸਾਰ ਸਮੁੰਦਰ ਵਿੱਚੋਂ ਕੱਢ ਲਿਆ ਹੈ, ਉਹਨਾਂ ਦਾ ਹਿਰਦਾ ਸ਼ਾਂਤ ਹੋ ਗਿਆ ਹੈ, ਉਹਨਾਂ ਦਾ ਮਨ, ਉਹਨਾਂ ਦਾ ਤਨ ਸ਼ਾਂਤ ਹੋ ਗਿਆ ਹੈ, ਉਹਨਾਂ ਦੀ ਉਹ ਸੜਨ ਮਿਟ ਗਈ ਹੈ ਜੋ ਜਨਮ ਮਰਨ ਦੇ ਗੇੜ ਵਿੱਚ ਪਾਉਂਦੀ ਹੈ। ਸ਼ਰਨ ਗਹੀ ਪੂਰਨ ਅਬਿਨਾਸੀ, ਆਨ ਉਪਾਵ ਥਕਤ ਨਹੀਂ ਕਰਸਨ, ਕਰ ਗਹਿ ਲੀਨੇ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ। ਪੰਨਾ 1303। ਅਰਥ, ਹੇ ਮੇਰੇ ਮਨ, ਜਿਨ੍ਹਾਂ ਮਨੁੱਖਾਂ ਨੇ ਸਰਬ ਵਿਆਪਕ ਨਾਸ਼ ਰਹਿਤ ਪਰਮਾਤਮਾ ਦੀ ਸ਼ਰਨ ਫੜਨ ਲਈ, ਉਹ ਇਸ ਸ਼ਰਨ ਨੂੰ ਛੱਡ ਕੇ ਉਸ ਦੇ ਮਿਲਾਪ ਵਾਸਤੇ ਹੋਰ ਹੋਰ ਹੀਲੇ ਕਰਕੇ ਨਹੀਂ ਥੱਕਦੇ ਫਿਰਦੇ।
ਹੇ ਨਾਨਕ ਆਖ, ਪ੍ਰਭੂ ਨੇ ਜਿਨ੍ਹਾਂ ਆਪਣੇ ਸੇਵਕਾਂ ਦਾ ਹੱਥ ਫੜ ਲਿਆ ਹੁੰਦਾ ਹੈ, ਉਹ ਸੇਵਕ ਮਾਇਆ ਦੇ ਮੋਹ ਦੇ ਘੁੱਪ ਹਨੇਰੇ ਸੰਸਾਰ ਸਮੁੰਦਰ ਵਿੱਚ ਆਤਮਿਕ ਮੌਤ ਨਹੀਂ ਸਹੇੜਦੇ। ਭਾਗ 13ਵਾਂ, ਤੁਚਾ ਚਮੜੀ, ਕਲੇਜਾ ਅਥਵਾ ਉਦਰ ਪੇਟ ਢਿੱਡ। ਤੁਚਾ ਦਾ ਅਰਥ ਚਮੜੀ ਹੈ। ਖਲ ਨੇ ਜੀਵ ਦੇ ਸਰੀਰ ਦੀ ਬਣਾਵਟ ਬੜੀ ਜ਼ਰੂਰੀ ਭੂਮਿਕਾ ਨਿਭਾਈ ਹੈ। ਹੁਸਨ ਅਥਵਾ ਖੂਬਸੂਰਤੀ ਵਿੱਚ ਚਮੜੀ ਦੇ ਗੋਰੇ ਹੋਣਾ ਬੜਾ ਹਿੱਸਾ ਮੰਨਿਆ ਜਾਂਦਾ ਰਿਹਾ। ਕੇਵਲ ਚਮੜੀ ਦੇ ਰੰਗ ਤੋਂ ਹੀ ਕਈ ਮਨੁੱਖ ਹੰਕਾਰੀ ਹੋ ਗਏ ਅਤੇ ਆਪਣੇ ਆਪ ਨੂੰ ਦੂਜਿਆਂ ਨਾਲੋਂ ਸ੍ਰੇਸ਼ਟ ਮੰਨਣ ਲੱਗ ਪਏ। ਬ੍ਰਾਹਮਣ ਵਿਦਵਾਨਾਂ ਨੇ ਵਿਸ਼ਨੂੰ ਪੁਰਾਣ ਦੇ ਅੰਸ਼ 2 ਵਿੱਚ ਲਿਖ ਦਿੱਤਾ ਕਿ ਗੋਰਾ ਰੰਗ ਬ੍ਰਾਹਮਣ ਦਾ ਹੈ, ਲਾਲ ਰੰਗ ਛਤਰੀ ਦਾ, ਪੀਲਾ ਵੈਸ਼ ਦਾ ਅਤੇ ਕਾਲੇ ਰੰਗ ਦੀ ਚਮੜੀ ਨੂੰ ਸ਼ੂਦਰ ਮਿੱਥ ਦਿੱਤਾ। ਸੋ ਬ੍ਰਾਹਮਣ ਨੇ ਚਮੜੀ ਦੇ ਰੰਗ ਨੂੰ ਵਰਨ ਵੰਡ ਦਾ ਆਧਾਰ ਮੰਨ ਲਿਆ। ਪਰ ਕਾਲ ਚੱਕਰ ਬੜਾ ਬਲਵਾਨ ਹੈ। ਚਮੜੀ ਦੇ ਰੰਗ ਅਨੁਸਾਰ ਭਾਰਤੀਆਂ ਵਿੱਚ ਫੁੱਟ ਦਾ ਅਤੇ ਆਪਸੀ ਘਿਰਣਾ ਦਾ ਬੀਜ ਬੀਜਣ ਵਾਲੇ ਬ੍ਰਾਹਮਣ ਦੀ ਆਪਣੀ ਬਰਾਦਰੀ ਵਿੱਚ ਅੱਜ ਬੇਅੰਤ ਬ੍ਰਾਹਮਣ ਪਰਿਵਾਰ ਕਾਲੀ ਚਮੜੀ ਵਾਲੇ ਹਨ। ਆਚਰਣ ਵਿੱਚ ਆਈ ਗਿਰਾਵਟ ਦੇ ਕਾਰਨ ਅਥਵਾ ਪੌਣ ਪਾਣੀ ਦੇ ਲੰਮੇ ਅਸਰ ਦੇ ਕਾਰਨ ਜਿੱਥੇ ਕਾਲਾ ਰੰਗ ਬ੍ਰਾਹਮਣ ਪਰਿਵਾਰਾਂ ਵਿੱਚ ਆ ਵੜਿਆ, ਉਥੇ ਨਾਲ ਹੀ ਕਈ ਸ਼ੂਦਰਾਂ ਨੂੰ ਵੀ ਗੋਰੇ ਰੰਗ ਵਾਲੇ ਬਣਾ ਦਿੱਤਾ। ਚਿੱਟੀ ਚਮੜੀ ਵਾਲੇ ਵਾਈਟ ਮਨੁੱਖਾਂ ਅੰਗਰੇਜ਼ਾਂ ਨੇ ਕਾਲੀ ਚਮੜੀ ਵਾਲਿਆਂ ਅਫਰੀਕਨਾਂ, ਹਬਸ਼ੀਆਂ ਤੇ ਸੈਂਕੜੇ ਸਾਲ ਬੜੇ ਘਿਨਾਵਣੇ ਜ਼ੁਲਮ ਕੀਤੇ। ਅੱਜ ਤੱਕ ਕਈ ਦੇਸ਼ਾਂ ਵਿੱਚ ਕਾਲੀ ਚਮੜੀ ਅਤੇ ਗੋਰੀ ਚਮੜੀ ਵਿੱਚ ਖਹਿਬਾਜ਼ੀ ਤੋਂ ਧੱਕੇ, ਬੇਇਨਸਾਫੀ ਅਤੇ ਕਈ ਦੁਰਘਟਨਾਵਾਂ ਵਾਪਰਦੀਆਂ ਰਹਿਣ ਦੀਆਂ ਖਬਰਾਂ ਅਖਬਾਰਾਂ ਵਿੱਚ ਛਪਦੀਆਂ ਰਹਿੰਦੀਆਂ ਹਨ। ਇਹਨਾਂ ਮੰਦ ਖਬਰਾਂ ਦੀ ਚਰਚਾ ਰੇਡੀਓ ਅਥਵਾ ਟੀਵੀ ਤੇ ਕਿਤੇ ਨਾ ਕਿਤੇ ਛਿੜੀ ਹੀ ਰਹਿੰਦੀ ਹੈ। ਚਮੜੀ ਇੱਕ ਬੜਾ ਜ਼ਰੂਰੀ ਗਿਆਨ ਇੰਦਰਾ ਵੀ ਹੈ। ਜੀਵ ਦੇ ਪਿੰਡੇ ਨੂੰ ਕਿਸੇ ਚੀਜ਼ ਦਾ ਸਪਰਸ਼ ਜੀਵ ਨੂੰ ਝੱਟ ਸੁਚੇਤ ਕਰ ਦਿੰਦਾ ਹੈ। ਨੇਤਰਾਂ ਤੋਂ ਹੀਣੇ ਮਨੁੱਖ ਦਾ ਬਹੁਤਾ ਗਿਆਨ ਸਪਰਸ਼ ਤੇ ਹੀ ਨਿਰਭਰ ਹੈ। ਬੱਚੇ, ਜਵਾਨ ਅਤੇ ਬੁੱਢੇ ਦੀ ਚਮੜੀ ਵਿੱਚ ਅਜਿਹਾ ਫਰਕ ਹੈ ਕਿ ਕੇਵਲ ਚਮੜੀ ਤੋਂ ਹੀ ਉਮਰ ਦਾ ਅਨੁਮਾਨ ਲਾ ਲਿਆ ਜਾਂਦਾ ਹੈ। ਬ੍ਰਹਮ ਦੇ ਗਿਆਨ ਤੋਂ ਸਾਨੂੰ ਜਾਣੂ ਕਰਵਾਉਣ ਵਾਲੀ ਗੁਰੂ ਬਾਣੀ ਵਿੱਚ ਤੋਚਾ ਪਦ ਦੀ ਵਰਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਸ ਪ੍ਰਕਾਰ ਕੀਤੀ ਹੈ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ, ਨੇਤਰੀ ਧੁੰਦ ਕਰਨ ਪਏ ਬਹਿਰੇ, ਮਨਮੁਖ ਨਾਮ ਨਾ ਜਾਣੀ। ਅੰਧੁਲੇ ਕਿਆ ਪਾਇਆ ਜਗ ਆਏ, ਰਾਮ ਹਿਰਦੇ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਪੰਨਾ 1126। ਅਰਥ: ਹੇ ਮਾਇਆ ਦੇ ਮੋਹ ਵਿੱਚ ਅੰਨੇ ਹੋਏ ਜੀਵ, ਤੂੰ ਜਗਤ ਵਿੱਚ ਜਨਮ ਲੈ ਕੇ ਆਤਮਿਕ ਜੀਵਨ ਦੇ ਅਸਲੀ ਲਾਭ ਵਜੋਂ ਕੁਝ ਵੀ ਨਾ ਖਟਿਆ, ਸਗੋਂ ਤੂੰ ਮੂਲ ਹੀ ਵੀ ਗਵਾ ਲਿਆ।
ਜਿਹੜਾ ਪਹਿਲਾਂ ਕੋਈ ਆਤਮਿਕ ਜੀਵਨ ਸੀ ਉਹ ਵੀ ਨਾਸ਼ ਕਰ ਲਿਆ, ਕਿਉਂਕਿ ਤੂੰ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਇਆ ਤੇ ਤੂੰ ਗੁਰੂ ਦੀ ਦੱਸੀ ਕੋਈ ਕਾਰ ਨਹੀਂ ਕੀਤੀ ਰਹਾ। ਅੰਨੇ ਜੀਵ, ਹੁਣ ਬੁਢੇਪੇ ਵਿੱਚ ਤੇਰੀ ਤੋਰ ਵੀ ਭੂੰਡੀ ਬੇਢੱਬੀ ਹੋ ਚੁੱਕੀ ਹੈ। ਤੇਰੇ ਪੈਰ ਹੱਥ ਢਿਲਕ ਪਏ ਹਨ, ਤੇਰੇ ਸਰੀਰ ਦੀ ਤਵਚਾ ਚਮੜੀ ਉੱਤੇ ਝੁਰੜੀਆਂ ਪੈ ਰਹੀਆਂ ਹਨ, ਤੇਰੀਆਂ ਅੱਖਾਂ ਅੱਗੇ ਹਨੇਰਾ ਹੋਣ ਲੱਗ ਪਿਆ, ਤੇਰੇ ਕੰਨ ਬੋਲੇ ਹੋ ਚੁੱਕੇ ਹਨ, ਪਰ ਅਜੇ ਵੀ ਆਪਣੇ ਮਨ ਦੇ ਪਿੱਛੇ ਤੁਰ ਕੇ ਤੂੰ ਪ੍ਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਾਈ। ਕਲੇਜਾ ਪਸ਼ੂ ਪੰਖੀਆਂ ਅਥਵਾ ਮਨੁੱਖਾਂ ਦੇ ਸਰੀਰਾਂ ਵਿੱਚ ਮਾਸ ਦਾ ਲੋਥੜਾ ਹੁੰਦਾ ਹੈ, ਜਿਸ ਨੂੰ ਕਲੇਜਾ ਅਥਵਾ ਜਿਗਰ ਲਿਵਰ ਕਿਹਾ ਜਾਂਦਾ ਹੈ। ਡਾਕਟਰਾਂ ਦੇ ਕਹਿਣ ਅਨੁਸਾਰ ਸਰੀਰ ਦਾ ਇਹ ਭਾਗ ਖੂਨ ਬਣਾਉਂਦਾ ਹੈ, ਪਰ ਡੂੰਘੇ ਭਾਵ ਨੂੰ ਪ੍ਰਗਟ ਕਰਨ ਵਿੱਚ ਕਲੇਜਾ ਪਦ ਨੂੰ ਮਨ, ਹਿਰਦਾ ਅਥਵਾ ਦਿਲ ਦੀ ਥਾਂ ਵਰਤਿਆ ਜਾਂਦਾ ਹੈ। ਸਰੀਰ ਦੇ ਇਸ ਭਾਗ ਨੂੰ ਹੀ ਗੁਰਬਾਣੀ ਉਪਦੇਸ਼ ਵਿੱਚ ਕਈ ਤਰ੍ਹਾਂ ਨਾਲ ਵਰਤਿਆ ਗਿਆ ਹੋਇਆ ਹੈ। ਸੋਰਠ ਰਾਗ ਵਿੱਚ ਭਗਤ ਭੀਖਣ ਜੀ ਨੇ ਕਲੇਜੇ ਦੀ ਪੀੜ ਤੋਂ ਬੁਢੇਪੇ ਦੀ ਲਾ ਇਲਾਜ ਬਿਮਾਰੀ ਦਾ ਚੇਤਾ ਕਰਾ ਕੇ ਨਾਮ ਦਾਰੂ ਵਰਤਣ ਦਾ ਉਪਦੇਸ਼ ਦਿੱਤਾ ਹੈ। ਮਾਥੇ ਪੀਰ ਸਰੀਰ ਜਲਣ ਹੈ, ਕਰਕ ਕਲੇਜੇ ਮਾਹੀ, ਐਸੀ ਬੇਦਨ ਉਪਜ ਖਰੀ ਭਈ ਵਾਕਾ ਔਖਦ ਨਾਹੀ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ, ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦਵਾਰਾ। ਪੰਨਾ 659। ਅਰਥ, ਹੇ ਪ੍ਰਾਣੀ, ਬਿਰਧ ਹੋਣ ਦੇ ਕਾਰਨ ਤੇਰੇ ਸਿਰ ਵਿੱਚ ਪੀੜ ਟਿਕੀ ਰਹਿੰਦੀ ਹੈ, ਸਰੀਰ ਵਿੱਚ ਸੜਨ ਰਹਿੰਦੀ ਹੈ, ਕਲੇਜੇ ਵਿੱਚ ਦਰਦ ਉੱਠਦਾ ਹੈ। ਕਿਸ ਕਿਸ ਅੰਗ ਦਾ ਫਿਕਰ ਕਰੀਏ, ਸਾਰੇ ਹੀ ਸਰੀਰ ਵਿੱਚ ਬੁਢੇਪੇ ਦਾ ਇੱਕ ਐਸਾ ਵੱਡਾ ਰੋਗ ਉੱਠ ਖਲੋਤਾ ਹੈ ਕਿ ਇਸ ਦਾ ਕੋਈ ਇਲਾਜ ਨਹੀਂ। ਫਿਰ ਵੀ ਇਸ ਸਰੀਰ ਨਾਲੋਂ ਤੇਰਾ ਮੋਹ ਨਹੀਂ ਮਿਟਦਾ। ਇਸ ਸਰੀਰ ਮੋਹ ਰੋਗ ਨੂੰ ਮਿਟਾਉਣ ਦਾ ਇੱਕੋ ਹੀ ਸ੍ਰੇਸ਼ਟ ਇਲਾਜ ਜਗਤ ਵਿੱਚ ਹੈ, ਉਹ ਹੈ ਪ੍ਰਭੂ ਦਾ ਨਾਮ ਰੂਪ ਅੰਮ੍ਰਿਤ, ਪਰਮਾਤਮਾ ਦਾ ਨਾਮ ਰੂਪ ਅੰਮ੍ਰਿਤ ਜਲ। ਭੀਖਣ ਜੀ ਫਰਮਾਉਂਦੇ ਹਨ ਕਿ ਇਹ ਨਾਮ ਜਪਣ ਦਾ ਰਸਤਾ ਆਪਣੇ ਗੁਰੂ ਦੀ ਕਿਰਪਾ ਨਾਲ ਲੱਭ ਲਿਆ ਹੈ, ਜਿਸ ਕਰਕੇ ਮੈਂ ਸਰੀਰਕ ਮੋਹ ਤੋਂ ਖਲਾਸੀ ਪਾ ਲਈ ਹੈ। ਕਬੀਰ ਸਾਹਿਬ ਜੀ ਨਿਆਰੇ ਢੰਗ ਨਾਲ ਕਲੇਜੇ ਪਦ ਦੀ ਵਰਤੋਂ ਕਰਦੇ ਹੋਏ ਵਡਮੁੱਲੇ ਉਪਦੇਸ਼ ਦੀ ਬਖਸ਼ਿਸ਼ ਕਰਦੇ ਹਨ। ਕਬੀਰ ਗੂੰਗਾ ਹੁਆ ਬਾਵਰਾ, ਬਹਰਾ ਹੁਆ ਕਾਨ, ਪਾਵੋਂ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਨ। ਕਬੀਰ ਸਤਿਗੁਰ ਸੂਰਮੇ, ਬਾਹਿਆ ਬਾਨ ਜੋ ਏਕ, ਲਾਗਤ ਹੀ ਪੋਏ ਗਿਰ ਪਰਿਆ, ਪਰਾ ਕਲੇਜੇ ਛੇਕ। ਪੰਨਾ 1374। ਅਰਥ, ਜਿਸ ਮਨੁੱਖ ਦੇ ਹਿਰਦੇ ਵਿੱਚ ਸਤਿਗੁਰੂ ਆਪਣੇ ਸ਼ਬਦ ਗਿਆਨ ਦਾ ਤੀਰ ਮਾਰਦਾ ਹੈ, ਉਹ ਦੁਨੀਆ ਦੇ ਭਾਣੇ ਗੂੰਗਾ, ਕਮਲਾ ਤੇ ਲੂਲਾ ਹੋ ਜਾਂਦਾ ਹੈ, ਕਿਉਂਕਿ ਉਹ ਮਨੁੱਖ ਮੂੰਹੋਂ ਮੰਦੇ ਬੋਲ ਨਹੀਂ ਬੋਲਦਾ, ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਹੁੰਦੀ, ਕੰਨਾਂ ਨਾਲ ਨਿੰਦਾ ਨਹੀਂ ਸੁਣਦਾ ਅਤੇ ਪੈਰਾਂ ਨਾਲ ਮੰਦੇ ਪਾਸੇ ਵੱਲ ਤੁਰ ਕੇ ਨਹੀਂ ਜਾਂਦਾ।
ਜਿਸ ਮਨੁੱਖ ਨੂੰ ਸੂਰਮਾ ਸਤਿਗੁਰੂ ਆਪਣੇ ਸ਼ਬਦ ਦਾ ਇਹ ਤੀਰ ਮਾਰਦਾ ਹੈ, ਤੀਰ ਵੱਜਦਿਆਂ ਹੀ ਉਹ ਮਨੁੱਖ ਨਿਰਹੰਕਾਰ ਹੋ ਜਾਂਦਾ ਹੈ। ਮਾਨੋ ਉਹ ਮਨੁੱਖ ਧਰਤੀ ਤੇ ਆ ਡਿੱਗਦਾ ਹੈ। ਨੀਚੀ ਹੂੰ ਅਤ ਨੀਚ ਨਾਲ ਪਿਆਰ ਕਰਨ ਵਾਲਾ ਬਣ ਜਾਂਦਾ ਹੈ। ਹਮ ਨਹੀਂ ਚੰਗੇ ਗੁਰੂ ਬਚਨ ਦੀ ਅਸਲੀਅਤ ਸਮਝ ਜਾਂਦਾ ਹੈ। ਉਸ ਦਾ ਹਿਰਦਾ ਪ੍ਰਭੂ ਚਰਨਾਂ ਨਾਲ ਪਰੋਤਾ ਜਾਂਦਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਲੇਜੇ ਪਦ ਦੀ ਵਰਤੋਂ ਹੇਠ ਲਿਖੇ ਅਰਥਾਂ ਵਿੱਚ ਕੀਤੀ ਹੈ। ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ, ਕਰਕ ਕਲੇਜੇ ਮਾਹਿ। ਪੰਨਾ 1279। ਅਰਥ, ਹਕੀਮ ਬਿਮਾਰ ਨੂੰ ਦਵਾਈ ਦੇਣ ਲਈ ਸੱਦਿਆ ਜਾਂਦਾ ਹੈ। ਉਹ ਮਰੀਜ਼ ਦੀ ਬਾਂਹ ਫੜ ਕੇ ਨਾੜੀ ਟਟੋਲਦਾ ਹੈ ਤੇ ਰੋਗ ਲੱਭਣ ਦਾ ਯਤਨ ਕਰਦਾ ਹੈ, ਪਰ ਅਣਜਾਣ ਹਕੀਮ ਇਹ ਨਹੀਂ ਜਾਣਦਾ ਕਿ ਪ੍ਰਭੂ ਤੋਂ ਵਿਛੋੜੇ ਦੀ ਪੀੜ ਬਿਰਹੀ ਮਨੁੱਖਾਂ ਦੇ ਦਿਲ ਵਿੱਚ ਹੁੰਦੀ ਹੈ। ਮਨਮੁਖ ਆਸਾ ਨਹੀਂ ਉਤਰੇ, ਦੂਜੇ ਭਾਏ ਖੁਆਏ, ਉਦਰ ਨੈ ਸਾਣ ਨ ਭਰੀਐ ਕਬਹੂ, ਤ੍ਰਿਸ਼ਨਾ ਅਗਨ ਪਚਾਏ। ਸਦਾ ਆਨੰਦ ਰਾਮ ਰਸ ਰਾਤੇ, ਹਿਰਦੇ ਨਾਮ ਦੁਬਿਧਾ ਮਨ ਲਾਗੀ, ਹਰ ਹਰ ਅੰਮ੍ਰਿਤ ਪ੍ਰੀ ਤ੍ਰਿਪਤਾਤੇ। ਉਦਰ ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਾਹਿ ਆਇ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਬਿਗਾਸ। ਪੰਨਾ 396। ਅਰਥ, ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਨੇ ਗੁਰੂ ਨਾਨਕ ਜੀ ਨੂੰ ਜਗਤ ਵਿੱਚ ਘੱਲਿਆ ਹੈ। ਉਸ ਦੀ ਸੰਗਤ ਦੀ ਬਰਕਤ ਨਾਲ ਸਿੱਖਾਂ ਦੇ ਹਿਰਦੇ ਵਿੱਚ ਅਟਲ ਆਤਮਿਕ ਜੀਵਨ ਪੈਦਾ ਹੋ ਰਿਹਾ ਹੈ। ਭਾਈ, ਜਿਵੇਂ ਜਦੋਂ ਮਾਂ ਦੇ ਪੇਟ ਵਿੱਚ ਬੱਚਾ ਆ ਨਿਵਾਸ ਕਰਦਾ ਹੈ ਤਾਂ ਮਾਂ ਦੇ ਮਨ ਵਿੱਚ ਬਹੁਤ ਖੁਸ਼ੀ ਪੈਦਾ ਹੁੰਦੀ ਹੈ, ਤਿਵੇਂ ਸਿੱਖ ਦੇ ਅੰਦਰ ਅਟਲ ਆਤਮਿਕ ਜੀਵਨ ਆਨੰਦ ਪੈਦਾ ਕਰਦਾ ਹੈ। ਪੰਚਮ ਪਾਤਸ਼ਾਹ ਜੀ ਨੇ ਉਹ ਲਾਲਚੀ ਅਤੇ ਠੱਗ ਬ੍ਰਾਹਮਣ ਦੀ ਲਾਲਚੀ ਹਾਲਤ ਦਾ ਜ਼ਿਕਰ ਕਰਦਿਆਂ ਫਰਮਾਨ ਕੀਤਾ ਹੈ ਕਿ ਸੁੱਚਮ ਦੀ ਪਖੰਡ ਕਰਨ ਦੀ ਅਤੀ ਧੋਤੀ ਆਪਣੀ ਹੇਠ ਵਿਛਾ ਲੈਂਦਾ ਹੈ, ਪਰ ਨੀਅਤ ਦਾ ਭੁੱਖਾ ਜਜਮਾਨਾਂ ਦੇ ਘਰ ਦੇ ਪਕਵਾਨਾਂ ਨਾਲ ਆਪਣਾ ਪੇਟ ਖੋਤੇ ਵਾਂਗ ਭਰ ਰਿਹਾ ਹੁੰਦਾ ਹੈ। ਧੋਤੀ ਖੋਲ ਵਿਛਾਏ ਹੇਠ, ਗਰਤਬ ਵਾਂਗੂ ਲਾਹੇ ਪੇਟ। ਪੰਨਾ 201। ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਪੰਜਵੇਂ ਕਾਂਡ ਦਾ 10ਵੇਂ ਤੋਂ 13ਵੇਂ ਭਾਗ ਤੱਕ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।